ਆਦਰਸ਼ ਸਕੂਲ ਖੋਲੇ ਆ, ਇਹ ਬੱਚਿਆਂ ਦਾ ਭਵਿੱਖ ਸਵਾਰਨ ਵਾਸਤੇ ਨਹੀਂ ਖੋਲੇ ਗਏ, ਵਿਗਾੜਨ ਵਾਸਤੇ ਖੋਲੇ ਜਾ ਰਹੇ ਆ। ਕਿਉਂਕਿ ਸਾਡੇ ਬੱਚੇ ਵਧੀਆ ਵਧੀਆ ਸਕੂਲਾਂ ਵਿੱਚੋਂ ਹਟਾ ਕੇ ਅਸੀਂ ਆਦਰਸ਼ ਸਕੂਲਾਂ ਦੇ ਵਿੱਚ ਪਾਏ। ਇੰਨੀ ਵਧੀਆ ਸਾਡੀ ਬੇਟੀ ਪੜ੍ਹਦੀ ਆ ਜਿਹੜੀ ਕਿ ਇੱਥੇ ਪਾਈ ਆ। ਅਸੀਂ ਹਰ ਸਾਲ ਇਹੀ ਵੇਹਣੇ ਆ ਵੀ ਅਗਲੇ ਸਾਲ ਵੀ ਇਹ ਸਕੂਲ ਚੱਲੂਗਾ ਕਿ ਨਹੀਂ ਚੱਲੂਗਾ, ਚੱਲੂਗਾ ਕਿ ਨਹੀਂ ਚੱਲੂਗਾ। ਐਡੇ ਐਡੇ ਇਹ ਪ੍ਰੋਜੈਕਟ ਖੋਲ ਰਹੇ ਆ, ਖੋਲ ਕਾਹਦੇ ਵਾਸਤੇ ਰਿਹਾ ਜਦੋਂ ਸਾਡਾ ਕੋਈ ਸੁਧਰਨਾ ਹੀ ਨਹੀਂਗਾ। ਆਖੇ ਅਸੀਂ ਬੱਚੀਆਂ ਵਾਸਤੇ ਕਰਾ ਰਹੇ ਆ, ਨੰਨੀ ਸ਼ਾਨ ਨੰਨੀ ਸ਼ਾਨ ਲਾਈ ਆ, ਬੱਚੀਆਂ ਨੂੰ ਜਨਮ ਦਿਓ, ਬੱਚੀਆਂ ਨੂੰ ਜਨਮ ਦਿਓ, ਬੱਚੀਆਂ ਨੂੰ ਜਨਮ ਅਗਲਾ ਦੇ ਤਾਂ ਦੇਊਗਾ, ਤੇ ਜਦੋਂ ਉਹਨਾਂ ਦਾ ਭਵਿੱਖ ਸਵਾਰ ਹੀ ਨਾ ਸਕੇ ਅਸੀਂ, ਤੇ ਬੱਚੀਆਂ ਨੂੰ ਜੰਮ ਜੰਮ ਕੇ ਅਸੀਂ ਕਿਹਦੇ ਵਾਸਤੇ ਸੁੱਟਣਾ ਹੈ? ਇਹ ਬਾਦਲ ਸਰਕਾਰ ਤੇ ਸੁਖਬੀਰ ਸਿੰਘ ਬਾਦਲ, ਇਹ ਸਾਰਾ ਕੰਮ ਖਰਾਬ ਹੋ ਰਿਹਾ ਸਾਡੇ ਵਾਸਤੇ। ਆਮ ਜਨਤਾ ਜਿਹੜੀ ਪਿੰਡਾਂ ਦੀ ਅਨਪੜ੍ਹ ਜਨਤਾ ਨਾ, ਇਹਨਾਂ ਨੂੰ ਕੁਝ ਨਹੀਂ ਪਤਾ ਵਿਚਾਰਿਆਂ ਨੂੰ। ਪਿੰਡਾਂ ਦੇ ਵਿੱਚ ਆਉਂਦੇ ਆ ਵੋਟਾਂ ਲੈਣ ਵਾਸਤੇ, ਸਾਡੇ ਪੈਰ ਪੂਜਦੇ ਆ, ਪੈਰ ਪੂਜਣ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਸੁਣਦਾਗਾ। 3 ਸਾਲ ਹੋ ਚੁੱਕੇ ਆ, ਸਾਡੇ ਟੀਚਰ ਇਸ ਸਕੂਲ ਦੇ 40-40 ਟੀਚਰ ਅੰਦਰ ਖਾਤੇ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਆ। ਕਦੇ ਸਾਨੂੰ ਟੀਚਰ ਇਹ ਗੱਲ ਕਹਿੰਦੇ ਆ ਪ੍ਰਕਾਸ਼ ਸਿੰਘ ਬਾਦਲ ਨੇ ਸਾਫ਼ ਜਵਾਬ ਦੇਤਾ, ਕਦੇ ਕੁਛ ਕਹਿੰਦੇ ਆ ਸਾਨੂੰ ਨਹੀਂ ਪਤਾ, ਟੀਚਰ ਬੋਲਦੇ ਸਾਨੂੰ ਨਹੀਂ ਪਤਾ, ਪ੍ਰਕਾਸ਼ ਸਿੰਘ ਬਾਦਲ ਝੂਠ ਬੋਲਦਾ। ਅਸੀਂ ਤਾਂ ਉਹੀ ਗੱਲ ਵੇਹਣੇ ਆ ਜਿਹੜੇ ਸਾਡੇ ਸਾਹਮਣੇ ਆ। ਸਾਡੀ ਤਾਂ ਇਹੀ ਮੈਂ ਹੱਥ ਬੰਨ੍ਹ ਕੇ ਬੇਨਤੀ ਆ, ਜਾਂ ਇਹ ਸਕੂਲ ਬੰਦ ਕਰ ਦੇਵੇ ਤੇ ਜਾਂ ਸਕੂਲ ਨੂੰ ਚਾਲੂ ਕਰ ਦੇਵੇ। ਅਸੀਂ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਾ ਲਾਂਗੇ ਤੇ ਸਾਨੂੰ ਇਹੋ ਜਿਹੇ ਪ੍ਰਾਈਵੇਟ ਸਕੂਲਾਂ ਦੀ ਕੋਈ ਲੋੜ ਨਹੀਂ। ਤੇ ਬਾਦਲ ਸਰਕਾਰ ਅੱਜ ਤੋਂ ਬਾਅਦ ਸਾਡੇ ਪਿੰਡਾਂ ਦੇ ਵਿੱਚ 40 ਪਿੰਡਾਂ ਦੇ ਵਿੱਚ ਜੇ ਵੋਟ ਮੰਗਣ ਆ ਗਿਆ ਨਾ, ਤਾਂ ਉਹਦੀ ਬਹੁਤ ਬੁਰੀ ਹਾਲਤ ਹੋਊਗੀ। ਇੰਨੀ ਇੰਨੀ ਜਨਤਾ ਖੜੀ, ਇੰਨੀ ਜਨਤਾ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਵੀ ਇਹ ਸਾਡਾ ਕੰਮ ਖਰਾਬ ਹੋ ਰਿਹਾ ਤੇ ਕਿਉਂ ਹੋ ਰਿਹਾ। ਆਪਾਂ ਉਹਨੂੰ ਬਣਾ ਕੇ ਤੇ ਕਿੱਥੋਂ ਤੱਕ ਪਹੁੰਚਾਇਆ ਏ, ਕਿੰਨੇ ਸਾਲ ਹੋ ਗਏ ਆ, ਕਿੱਥੋਂ ਤੋਂ ਕਿੱਥੇ ਦੁਨੀਆ ਪਹੁੰਚ ਗਈ ਆ। ਸਾਨੂੰ ਉਦੋਂ ਵੀ ਥੱਲੇ ਲਿਆ ਕੇ ਇਹਨਾਂ ਨੇ ਠੋਕਿਆ ਏ। ਪ੍ਰਾਈਵੇਟ ਦਾ ਜਿਹੜੇ ਆਪਣੇ ਪੰਜਾਬ ਬੋਰਡ ਸਕੂਲ ਆ, ਇਹਨਾਂ ਨੂੰ ਇਹਨਾਂ ਦਾ ਹਾਲਤ ਇੰਨੀ ਖਰਾਬ ਕਰਤੀ ਇਹਨਾਂ ਨੇ, ਇੰਨੀ ਖਰਾਬ ਕਰਤੀ ਆ ਸਕੂਲ ਖੋਲ ਕੇ। ਉੱਥੇ ਕੋਈ ਟੀਚਰ ਨਹੀਂਗਾ, ਕੋਈ ਬੱਚਾ ਨਹੀਂਗਾ, ਉੱਥੇ ਲੈਣਾ ਨਹੀਂ ਦੇਣਾ ਨਹੀਂਗਾ। ਜਿਹੜੇ ਅਨਪੜ੍ਹ ਗਰੀਬ ਲੋਕ ਮਜ਼੍ਹਬੀ ਸਿੱਖ ਤੇ ਬੌਰਗੇ ਆ ਜਾਂ ਹੋਰ ਵੀ ਕੋਈ ਜਾਤ ਆ, ਉਹਨਾਂ ਨੂੰ ਆਖੇ ਅਸੀਂ CBS ਵਿੱਚ ਪੜਾਉਣੇ ਆ। ਕੀ CBS ਵਿੱਚ ਪੜ੍ਹਾ ਦੇਣਗੇ ਇਹ? ਕੀ ਲੋਕਾਂ ਨੂੰ ਅੱਗੇ ਲੈ ਆਉਣਗੇ? ਸਿਰਫ ਇੱਕ ਆਪਦੀਆਂ ਹੀ ਆਪਦੇ ਬੱਚਿਆਂ ਬਾਰੇ ਜਾਣਕਾਰੀ ਆ। ਕੈਨੇਡਾ ਅਮਰੀਕਾ ਦੇ ਵਿੱਚ ਪੜ੍ਹ ਕੇ ਉਹਨਾਂ ਨੂੰ ਕੀ ਪਤਾ? ਪਿੰਡ ਮਿੱਡੂ ਮਾਨ ਦੇ ਵਿੱਚ ਕਦੇ ਆਇਆ ਸੁਖਬੀਰ ਬਾਦਲ? ਅੱਜ ਤੱਕ ਆਇਆ ਹੋਵੇ ਤੇ ਮੇਰਾ ਨਾਮ ਵਟਾ ਕੇ ਰੱਖ ਦੇਵੇ।